ਉਹ ਤੁਹਾਡੀ ਦੋਸਤੀ ਨਾਲ ਜੁੜਿਆ ਹੋਇਆ ਅਰੂਸਾ ਹੋਰਾਂ ਦੇ ਨਾਲ। ਉਹ ਦੋਸਤੀ ਕਿਵੇਂ ਹੁੰਦੀ ਹੈ ਔਰ ਉਹਨੂੰ ਲੈ ਕੇ ਕਈ ਸਾਰੇ, ਬਹੁਤ ਸਾਰੇ ਸਵਾਲ ਚੁੱਕਦੇ ਆ ਜਾਂ ਕਈ ਸਾਰੇ, ਇਹ Defence ਕਰਕੇ ਦੋਸਤੀ ਸੀ ਕਿਉਂਕਿ ਉਹ Defence ਦੇ ਬੜੇ ਐਕਸਪਰਟ ਸੀਗੇ?
No, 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 nothing to do with that. Nothing to, I just met Arusa, that's all. ਉਰੇ ਆਏ ਸੀ ਅਜੀਤ ਦੇ ਫੰਕਸ਼ਨ 'ਚ ਔਰ ਮੈਂ ਵੀ ਗਿਆ ਸੀ ਅਜੀਤ ਦੇ ਫੰਕਸ਼ਨ 'ਚ। ਉਸਕੇ ਸ਼ਾਮ ਨੂੰ ਕਿਸੇ ਦਾ ਡਿਨਰ ਸੀਗਾ ਮੇਰੇ ਦੋਸਤ ਦਾ, ਉੱਥੇ ਮੈਂ ਉਹਨਾਂ ਨੂੰ ਮਿਲਿਆ ਸੀ, that's all. ਨਹੀਂ ਜੀ, ਕੋਈ nothing to do with Defence. ਇਹ ਤਾਂ ਹੁਣ ਕਹਾਣੀਆਂ ਜੋ ਮਰਜ਼ੀ ਬਣਾਈ ਜਾਣ, ਬਟ ਯੈਸ, ਉਹਨਾਂ ਨੇ ਆਪਣੀ, she was a correspondent for ਪਤਾ ਨਹੀਂ ਕਿਹਦੇ ਵਾਸਤੇ, ਕਿਸੇ ਟੀਵੀ, Defence ਦੀ ਗੱਲਾਂ ਕਰਦੀ ਸੀ।
ਅੱਜ ਵੀ ਗੱਲਬਾਤ ਹੁੰਦੀ ਹੈ?
No, I have not. ਕਈ ਸਾਲ ਹੋ ਗਏ ਨੇ ਹੁਣ ਤਾਂ।
ਦੋਸਤੀ ਕਿਵੇਂ ਦੀ ਹੈ?
ਨਾਈਸ, ਗੁੱਡ, ਫ੍ਰੈਂਡਲੀ ਦੋਸਤੀ, ਸਾਰਿਆਂ ਦੇ ਦੋਸਤ ਹੁੰਦੇ ਨੇ। ਹੁਣ ਇਹ ਤਾਂ somebody is a lady, she shouldn't be your friend. What is this? ਇਹ ਪਤਾ ਨਹੀਂ ਕੀ ਜ਼ਮਾਨਾ ਬਦਲ ਗਿਆ। I mean, you can have a lady friend, you can have a, ਤੁਹਾਡੇ ਦੋਸਤ ਹੋ ਸਕਦੇ, ਪਰ ਨਾਓ ਸਾਰੀ ਦੁਨੀਆ 'ਚ ਸਾਰੇ ਸਾਰਿਆਂ ਨੂੰ ਮਿਲਦੇ ਨੇ। ਇਹਦੇ 'ਚ ਕੀ ਇਸ਼ੂ ਬਣ ਜਾਂਦਾ ਹੈ?